ਅਸੀਂ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਸ਼ੁਰੂ ਕੀਤੀ ਹੈ ਜੀ ਯਾਤਰਾ, ਫਿਰ ਆਪਾਂ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਹੁੰਦੇ ਹੋਏ ਆਪਾਂ ਇੱਥੇ ਪਹੁੰਚੇ ਹਾਂ।
ਟਰੈਕਟਰ ਟਰਾਲੀ ਤੇ ਆਉਣਾ ਸੌਖਾ ਨਹੀਂ, ਕਿਉਂਕਿ ਲੋਕ ਤਾਂ ਗੱਡੀ 'ਚ ਆਉਣ ਤੋਂ ਵੀ ਹਜੇ ਬਹੁਤ ਵਾਰੀ ਸੋਚਦੇ ਆ। ਫਿਰ ਕਿਵੇਂ ਹੋਇਆ ਕਿ ਪੰਜ ਤਖ਼ਤਾਂ ਦੀ ਯਾਤਰਾ ਇਸ ਤੇ ਕੀਤੀ ਜਾਵੇ?
ਇਹ ਵੇਖੋ ਜੀ, ਇੱਕ ਆਪਣੀ ਸ਼ਰਧਾ, ਇੱਕ ਨੌਜਵਾਨੀ ਦਾ ਜਜ਼ਬਾ। ਇਸ ਤੋਂ ਬਾਅਦ ਅਸੀਂ ਤਖਤ ਸ੍ਰੀ ਪਟਨਾ ਸਾਹਿਬ ਜਾਣਾ ਜੀ, ਉਸ ਤੋਂ ਬਾਅਦ ਤਖਤ ਸ੍ਰੀ ਕੇਸਗੜ੍ਹ ਸਾਹਿਬ, ਉੱਥੇ ਜਾ ਕੇ ਸਮਾਪਤੀ ਕਰਨੀ।
ਕਿੱਥੇ ਜਾਣਾ? ਹੂੰ ਕਿੰਨੇ ਕੁ ਦਾ ਜਿਹੜਾ ਖਰਚਾ ਆ ਗਿਆ ਹੋਣਾ, ਤੇਲ ਲੱਗ ਗਿਆ ਹੋਣਾ, ਕਿਉਂਕਿ ਸੌਖਾ ਤਾਂ ਹੈ ਨਹੀਂ, ਜਾਂ ਟਿਕਟ ਵੀ ਦੇਖਦੇ ਆਪਾਂ ਬਹੁਤ ਮਹਿੰਗੀ ਪੈ ਜਾਂਦੀ ਆ।
ਆਈਡੀਆ ਕੋਈ ਤੀਹ ਕੁ ਹਜ਼ਾਰ ਦਾ ਇੱਥੋਂ ਤੱਕ ਲੱਗ ਗਿਆ ਏ, ਤੇ ਬਾਕੀ ਚਲੋ ਗੁਰੂ ਮਹਾਰਾਜ ਅੰਗ ਸੰਗ ਸਹਾਈ ਹੋਣ ਤੇ ਜਿੰਨਾ ਵੀ ਲੱਗੂਗਾ ਆਪਣੇ ਐਨ ਆਰ I ਵੀਰ ਭਰਾ ਸਾਰੇ ਮਦਦ ਕਰਨ ਡੇ ਆ।
ਹੂੰ
ਤਕਰੀਬਨ ਰਾ- ਦਿਨ ਦਿਨ ਅਸੀਂ ਸਫ਼ਰ ਕਰਦੇ ਸੀ ਤੇ ਰਾਤ ਨੂੰ ਅਸੀਂ ਰੈਸਟ ਕਰਦੇ, ਜਿੱਥੇ ਵੀ ਆਪਣਾ ਗੁਰਦੁਆਰਾ ਸਾਹਿਬ ਰਸਤੇ 'ਚ ਆਉਂਦੇ ਆਪਾਂ ਪੜਾਅ ਕਰ ਲੈਂਦੇ ਜੀ ਉੱਥੇ। ਪਹਿਲੀ ਵਾਰੀ ਵੀ ਆ ਕੇ ਪੰਜੇ ਤਖਤਾਂ ਦੇ ਦਰਸ਼ਨ ਕਰਨੇ ਇੱਕ ਬਹੁਤ ਵੱਡੀ ਗੱਲ ਹੈ ਜੀ, ਤੇ ਚਲੋ ਇਹ ਮਹਾਰਾਜ ਦੀ ਕਿਰਪਾ ਜੀ।
ਤਖਤ ਸ਼੍ਰੀ ਹਜ਼ੂਰ ਸਾਹਿਬ ਨੰਦੇੜ ਸਾਹਿਬ ਵਿਖੇ ਅਸੀਂ ਮੌਜੂਦ ਹਾਂ। ਇਸ ਸਥਾਨ ਦੇ ਉੱਤੇ ਦਰਸ਼ਨ ਕਰਨ ਦੇ ਲਈ, ਨਮਨ ਕਰਨ ਦੇ ਲਈ ਕੋਈ ਟ੍ਰੇਨ ਰਾਹੀਂ ਆਉਂਦੇ ਨੇ, ਕੋਈ ਲੋਕ ਹੁਣ ਜਹਾਜ਼ ਰਾਹੀਂ ਵੀ ਆਉਣ ਲੱਗ ਗਏ ਨੇ, ਕਾਰਾਂ ਰਾਹੀਂ ਵੀ ਆਉਂਦੇ ਨੇ। ਪਰ ਅੱਜ ਤੁਹਾਨੂੰ ਕੁਝ ਐਸੇ ਨੌਜਵਾਨਾਂ ਨਾਲ ਮਿਲਾਉਂਦੇ ਆ ਜਿਹੜੇ ਆਪਣੇ ਇੱਕ ਜਹਾਜ਼ ਰਾਹੀਂ ਇੱਥੇ ਪਹੁੰਚੇ ਨੇ। ਇੱਕ ਵਾਰ ਜਹਾਜ਼ ਤੁਹਾਨੂੰ ਦਿਖਾ ਦਿੰਦੇ ਆ। ਇਹ ਜਹਾਜ਼ ਕੁਝ ਹੋਰ ਨਹੀਂ, ਇਹ ਟਰੈਕਟਰ ਟਰਾਲੀ ਹੈ ਜਿਹੜੀ ਪੰਜ ਤਖਤਾਂ ਦੀ ਯਾਤਰਾ ਦੇ ਉੱਤੇ ਨਿਕਲੀ ਹੈ। ਪੰਜ ਤਖਤਾਂ ਦੀ ਯਾਤਰਾ ਤੋਂ ਅਰਦਾਸਾਂ ਸੋਧ ਕੇ ਸ਼੍ਰੀ ਤਖਤ ਸਾਹਿਬ ਤੋਂ, ਅੰਮ੍ਰਿਤਸਰ ਤੋਂ ਸ਼ੁਰੂਆਤ ਹੁੰਦੀ ਹੈ ਤੇ ਆਖਿਰਕਾਰ ਹੁਣ ਇੱਥੇ ਪਹੁੰਚੇ ਨੇ ਹਜੂਰ ਸਾਹਿਬ ਦੇ ਵਿੱਚ। ਆਮ ਕਰਕੇ ਟਰੈਕਟਰ ਟਰਾਲੀ ਦਾ ਸਫ਼ਰ ਕਰਨਾ ਕੁਝ ਸੌਖਾ ਨਹੀਂ ਹੈ, ਕਿਉਂਕਿ ਇਹਦੇ ਵਿੱਚ ਸ਼ੋਕਰ ਨਹੀਂ ਹੁੰਦੇ, ਜ਼ਿਆਦਾ ਜਿਹੜਾ ਸਰੀਰ ਉੱਤੇ ਅਸਰ ਹੁੰਦਾ ਹੈ ਤੇ ਚਲਾਉਣ ਲਈ ਜਿਹੜੀ ਜ਼ਿਆਦਾ ਹਿੰਮਤ ਚਾਹੀਦੀ ਹੈ। ਆਮ ਕਰਕੇ ਬਜ਼ੁਰਗ ਦਾ ਸਫ਼ਰ ਕਰਨਾ ਵੀ ਬੜਾ ਔਖਾ ਹੁੰਦਾ। ਸਾਡੇ ਨਾਲ ਇਸ ਸਮੇਂ ਮੌਜੂਦ ਨੇ ਜਿਹੜੇ ਅਰਦਾਸਾਂ ਸੋਧ ਕੇ ਚੱਲੇ ਸੀ ਤੇ ਆਖਿਰਕਾਰ ਦੋ ਹਜ਼ਾਰ ਤੋਂ ਅਠਾਰਾਂ ਸੌ ਦੇ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਇੱਥੇ ਹਜੂਰ ਸਾਹਿਬ ਦੀ ਧਰਤੀ ਤੇ ਪੁੱਜੇ ਨੇ। ਤੇ ਕੀ ਨਾਮ ਹੈ ਆਪਣਾ?
ਮੇਰਾ ਨਾਮ ਓਂਕਾਰਦੀਪ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ?
ਅਸੀਂ ਸ੍ਰੀ ਅੰਮ੍ਰਿਤਸਰ ਸਾਹਿਬ, ਪਿੰਡ ਪੰਡੋਰੀ ਵੜੈਚ, ਉੱਥੋਂ ਆਏ ਹਾਂ ਜੀ।
ਹੂੰ
ਕੋਈ ਸੰਗਤ ਆਪਣੇ ਮੋਦਲ ਤੋਂ ਆ ਜੀ, ਕੁਝ ਬਾਬਾ ਬੁੱਢਾ ਜੀ ਦੇ ਜਨਮ ਸਥਾਨ ਕੱਥੂ ਨੰਗਲ ਤੋਂ ਆ ਜੀ।
ਹੂੰ ਕਿੰਨੇ ਜਾਣੇ ਟੋਟਲ ਇਸ ਟਰੈਕਟਰ ਟਰਾਲੀ ਤੇ ਪਹੁੰਚੇ ਹੋ?
ਅਸੀਂ ਤਕਰੀਬਨ ਵੀਹ ਕੁ ਜਾਣੇ ਆਏ ਹਾਂ ਜੀ।
ਹੂੰ ਕਿਹੜੀ ਜਗ੍ਹਾ ਤੋਂ ਸ਼ੁਰੂ ਕੀਤੀ ਯਾਤਰਾ ਫਿਰ?
ਅਸੀਂ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਸ਼ੁਰੂ ਕੀਤੀ ਹੈ ਜੀ ਯਾਤਰਾ, ਤੇ ਫਿਰ ਆਪਾਂ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਹੁੰਦੇ ਹੋਏ ਤੇ ਆਪਾਂ ਇੱਥੇ ਪਹੁੰਚੇ ਹਾਂ।
ਹੂੰ ਹੂੰ ਹੂੰ
ਰਸਤੇ ਵਿੱਚ ਆਪਣਾ ਗੁਰੂ ਕਾ ਤਾਲ ਆਗਰਾ ਤੇ ਗਵਾਲੀਅਰ ਤੇ ਆਪਣਾ ਇੰਦੌਰ ਦੇ ਵਿੱਚ ਦੀ ਹੋ ਕੇ ਆਪਾਂ ਇੱਥੇ ਪਹੁੰਚੇ ਹਾਂ ਜੀ।
ਹੂੰ ਟਰੈਕਟਰ ਟਰਾਲੀ ਤੇ ਆਉਣਾ ਸੌਖਾ ਨਹੀਂ, ਕਿਉਂਕਿ ਲੋਕ ਤਾਂ ਗੱਡੀ 'ਚ ਆਉਣ ਤੋਂ ਵੀ ਹਜੇ ਬਹੁਤ ਵਾਰੀ ਸੋਚਦੇ ਆ। ਫਿਰ ਕਿਵੇਂ ਹੋਇਆ ਕਿ ਪੰਜ ਤਖ਼ਤਾਂ ਦੀ ਯਾਤਰਾ ਇਸ ਤੇ ਕੀਤੀ ਜਾਵੇ?
ਇਹ ਵੇਖੋ ਜੀ, ਇੱਕ ਆਪਣੀ ਸ਼ਰਧਾ, ਇੱਕ ਨੌਜਵਾਨੀ ਦਾ ਜਜ਼ਬਾ, ਤੇ ਸਾਨੂੰ ਮਹਿਸੂਸ ਨਹੀਂ ਹੋਇਆ ਕਿ ਆਪਾਂ ਟਰੈਕਟਰ ਟਰਾਲੀ 'ਤੇ ਜਾ ਰਹੇ ਹਾਂ।
ਹੂੰ ਹੂੰ ਕਿੰਨੀ ਤਰੀਕ ਨੂੰ ਸ਼ੁਰੂਆਤ ਕਰਦੇ ਹੋ ਤੇ ਕਿੰਨੇ ਦਿਨ ਬਾਅਦ ਇੱਥੇ ਪਹੁੰਚਦੇ ਹੋ?
ਅਸੀਂ ਚੌਵੀ ਤਰੀਕ ਨੂੰ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਪਾਂ ਆਰੰਭ ਕੀਤੀ ਸੀ ਯਾਤਰਾ ਤੇ ਆਪਾਂ ਤਕਰੀਬਨ ਇੱਥੇ ਕੋਈ ਉਨੱਤੀ ਕੁ ਤਰੀਕ ਨੂੰ ਆਪਾਂ ਇੱਥੇ ਪਹੁੰਚ ਗਏ ਸੀ।
ਹੂੰ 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 ਚੌਵੀ ਤੋਂ ਲੱਗੇ, ਮਤਲਬ ਇੱਕ ਮਹੀਨੇ ਦੇ ਅਰਾਊਂਡ ਜਿਹੜਾ ਸਮਾਂ ਲੱਗਿਆ ਕਿ ਕੁਝ ਕੁਝ ਹਫ਼ਤੇ ਦੇ ਅੰਦਰ ਹੀ?
ਹਾਂਜੀ। ਨਹੀਂ ਨਹੀਂ, ਇੱਕ ਹਾਂ, ਹਫ਼ਤੇ ਦੇ ਅੰਦਰ ਜੀ, ਪੰਜ ਦਿਨਾਂ 'ਚ, ਪੰਜਵੇਂ ਦਿਨ।
ਮਤਲਬ ਅੱਛਾ, ਮੈਂ ਤਾਂ ਸਮਝਿਆ ਕਿ ਇੱਕ ਪੂਰਾ ਮਹੀਨਾ ਲਾ ਕੇ ਰਾਊਂਡ ਦੇ ਵਿੱਚ ਤੁਸੀਂ ਇੱਥੇ ਪਹੁੰਚੇ ਪੰਜਵੇਂ ਦਿਨ।
ਨਹੀਂ ਨਹੀਂ, ਪੰਜਵੇਂ ਦਿਨ ਪਹੁੰਚ ਗਏ ਸੀ ਆਪਾਂ, ਦਰਸ਼ਨ ਕਰਦੇ ਪਹੁੰਚ ਗਏ ਪੰਜਵੇਂ ਦਿਨ।
ਤੇ ਦਮਦਮਾ ਸਾਹਿਬ ਦਾ ਤਾਂ ਸਫ਼ਰ ਸੌਖਾ ਰਿਹਾ ਹੋਣਾ, ਪਰ ਉੱਥੋਂ ਇੱਥੇ ਤੱਕ ਦਾ ਸਫ਼ਰ ਤਾਂ ਬਹੁਤ ਰਿਹਾ ਹੋਣਾ।
ਨਹੀਂ, ਉਹ ਵੀ ਸਾਨੂੰ ਮਹਿਸੂਸ ਨਹੀਂ ਹੋਇਆ ਜੀ।
ਹੂੰ ਇੱਥੇ ਪਹੁੰਚ ਗਏ ਹੋ ਤੁਸੀਂ।
ਹਾਂਜੀ। ਹਾਂਜੀ, ਇੱਥੇ ਪਹੁੰਚ ਗਏ।
ਹੁਣ ਇਸ ਤੋਂ ਬਾਅਦ ਕਿੱਥੇ ਹੁਣ ਇਸ ਤੋਂ ਬਾਅਦ ਕਿੱਥੇ ਜਾਣ ਦਾ ਇਰਾਦਾ ਹੈਗਾ, ਕਿੱਥੇ ਜਾਣਾ?
ਇਸ ਤੋਂ ਬਾਅਦ ਅਸੀਂ ਤਖਤ ਸ੍ਰੀ ਪਟਨਾ ਸਾਹਿਬ ਜਾਣਾ ਜੀ।
ਹੂੰ
ਹਾਂਜੀ, ਉਸ ਤੋਂ ਬਾਅਦ ਤਖਤ ਸ੍ਰੀ ਕੇਸਗੜ੍ਹ ਸਾਹਿਬ, ਉੱਥੇ ਜਾ ਕੇ ਸਮਾਪਤੀ ਕਰਨੀ।
ਹੂੰ ਉੱਥੇ ਜਾ ਕੇ ਸਮਾਪਤੀ ਕਰਨੀ ਹੈ।
ਹਾਂਜੀ।
ਕਿਵੇਂ ਆਈਡੀਆ ਕਿਵੇਂ ਆਉਂਦਾ ਹੈ ਕਿ ਕਿਵੇਂ ਲੱਗਦਾ ਕਿ ਟਰੈਕਟਰ ਟਰਾਲੀ ਹੀ ਚੂਜ਼ ਕੀਤੀ ਜਾਵੇ?
ਬਸ ਸੰਗਤਾਂ ਇੱਦਾਂ ਹੀ ਜ਼ੋਰ ਲਾਉਂਦੀਆਂ ਸੀ, ਜਾਣਾ ਸੀ ਦਰਸ਼ਨ ਕਰਨ ਸਾਰੇ ਜਾਣੇ, ਕਈ ਬੰਦੇ ਨਹੀਂ ਜਾ ਸਕਦੇ, ਫਿਰ ਉਹਨਾਂ ਨੂੰ ਨਾਲ ਲੈ ਆਏ ਆ।
ਹੂੰ ਹੂੰ
ਕੋਈ ਐਨ ਆਰ I ਵੀਰ ਭਰਾਵਾਂ ਨੇ ਜਿੱਦਾਂ ਸੇਵਾ ਕੀਤੀ, ਕਹਿੰਦੇ ਤੁਸੀਂ ਟਰੈਕਟਰ ਟਰਾਲੀ ਲੈ ਕੇ ਜਾਓ ਅਤੇ ਸਾਰਿਆਂ ਨੂੰ ਦਰਸ਼ਨ ਕਰਾ ਕੇ ਲਿਆਓ, ਤਾਂ ਕਰਕੇ ਫਿਰ ਜਜ਼ਬਾ ਆਇਆ ਵੀ ਚਲੋ ਟਰੈਕਟਰ ਟਰਾਲੀ ਲੈ ਜਾਂਦੇ ਹਾਂ।
ਹੂੰ ਹੂੰ ਐਸਟੀਮੇਟਲੀ ਹੁਣ ਕਿੰਨੇ ਕੁ ਦਾ ਜਿਹੜਾ ਖਰਚਾ ਆ ਗਿਆ ਹੋਣਾ, ਤੇਲ ਲੱਗ ਗਿਆ ਹੋਣਾ, ਕਿਉਂਕਿ ਸੌਖਾ ਤਾਂ ਹੈ ਨਹੀਂ, ਜਾਂ ਟਿਕਟ ਵੀ ਦੇਖਦੇ ਆਪਾਂ ਬਹੁਤ ਮਹਿੰਗੀ ਪੈ ਜਾਂਦੀ ਤਾਂ।
ਆਈਡੀਆ ਕੋਈ ਤੀਹ ਕੁ ਹਜ਼ਾਰ ਦਾ ਇੱਥੋਂ ਤੱਕ ਲੱਗ ਗਿਆ ਏ, ਅਤੇ ਬਾਕੀ ਚਲੋ ਗੁਰੂ ਮਹਾਰਾਜ ਅੰਗ ਸੰਗ ਸਹਾਈ ਹੋਣ ਅਤੇ ਜਿੰਨਾ ਵੀ ਲੱਗੂਗਾ ਆਪਣੇ ਐਨ ਆਰ I ਵੀਰ ਭਰਾ ਸਾਰੇ ਮਦਦ ਕਰਨ ਡੇ ਆ, ਅਤੇ ਜਿੰਨਾ ਵੀ ਲੱਗੂ ਕੋਈ ਗੱਲ ਨਹੀਂ ਆ, ਚੜ੍ਹਦੀ ਕਲਾ 'ਚ ਸਾਰਾ ਹੋਵੇ, ਆਪਣੇ ਦਰਸ਼ਨ ਮੇਲੇ ਕਰਨੇ ਅਸੀਂ।
ਹੂੰ ਹੂੰ
ਹਾਂਜੀ, ਖਰਚੇ ਦੀ ਕੋਈ ਗੱਲ ਨਹੀਂ।
ਵੀਰੇ ਬਿਲਕੁਲ ਆਏ, ਚਲੋ ਖਰਚਾ ਚੱਲਦਾ ਰਹਿੰਦਾ, ਸਭ ਕੁਝ ਠੀਕ ਰਹਿੰਦਾ, ਪਰ ਵੱਖ-ਵੱਖ ਸਟੇਟਾਂ ਚੋਂ ਗੁਜ਼ਰਨਾ, ਵੱਖ-ਵੱਖ ਲੋਕ ਮਿਲਦੇ ਨੇ।
ਹਾਂਜੀ।
ਅਕਸਰ ਟਰੈਕਟਰ ਟਰਾਲੀ ਨੂੰ ਤਾਂ ਹੁਣ ਅੱਜ ਤੱਕ ਦਾ ਸ਼ੰਭੂ ਪਾਰ ਨਹੀਂ ਕਰਨ ਦਿੱਤਾ ਜਾਂਦਾ, ਤੇ ਫਿਰ ਵੀ ਆਉਣਾ ਕਿੰਨਾ ਕੁ ਚੈਲੰਜ ਰਿਹਾ?
ਹਾਂਜੀ। ਕੋਈ ਸਾਨੂੰ ਦਿੱਕਤ ਪਰੇਸ਼ਾਨੀ ਕੋਈ ਨਹੀਂ ਆਈ ਜੀ, ਐਂ ਵਧੀਆ, ਆਪਾਂ ਕਿਸੇ ਨੇ ਸਾਨੂੰ ਰੋਕਿਆ ਤੱਕ ਨਹੀਂ, ਸਗੋਂ ਜਿਹੜਾ ਵੀ ਕੋਈ ਮਿਲਦਾ ਰਿਹਾ ਕੋਈ ਦੂਸਰੀ ਸਟੇਟ 'ਚੋਂ, ਸਾਡਾ ਸਵਾਗਤ ਹੀ ਕੀਤਾ ਜੀ ਅਗਲੇ ਨੇ।
ਹੂੰ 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 ਵੀ ਨੌਜਵਾਨ ਟਰੈਕਟਰ ਟਰਾਲੀ ਤੇ ਆ ਰਹੇ ਆ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਸੋ ਬਿਲਕੁਲ ਇੱਕ ਇੱਕ ਖਾਸ ਇੱਕ ਵੱਡੀ ਗੱਲ ਇਹ ਹੈਗੀ ਕਿ ਟਰੈਕਟਰ ਟਰਾਲੀ ਤੇ ਸਫ਼ਰ ਕਰਨਾ ਸੌਖਾ ਨਹੀਂ ਹੁੰਦਾ। ਫਿਰ ਕਿੰਨੇ ਕੁ ਵਿੱਚ ਸਟੇਆਂ ਲੱਗੀਆਂ, ਕਿੰਨਾ ਕੁ ਸੁੱਤੇ ਜਾਂ ਕਿੰਨਾ ਕੁ ਜਿਹੜਾ ਆ ਰਸਤੇ ਦੇ ਵਿੱਚ ਰੁਕਦੇ ਆਏ?
ਤਕਰੀਬਨ ਰਾ ਦਿਨ ਦਿਨ ਅਸੀਂ ਸਫ਼ਰ ਕਰਦੇ ਸੀਗੇ ਅਤੇ ਰਾਤ ਨੂੰ ਅਸੀਂ ਰੈਸਟ ਕਰਦੇ, ਜਿੱਥੇ ਵੀ ਆਪਣਾ ਗੁਰਦੁਆਰਾ ਸਾਹਿਬ ਰਸਤੇ 'ਚ ਆਉਂਦੇ ਆਪਾਂ ਪੜਾਅ ਕਰ ਲੈਂਦੇ ਸੀ ਉੱਥੇ।
ਹੂੰ ਹੂੰ ਹੂੰ
ਆਪਾਂ ਰਾਤ ਆਪਣਾ ਆਪਾਂ ਰਸਤੇ 'ਚ ਰੁਕ ਕੇ ਆਪਾਂ ਆਪਣੀ ਨੀਂਦ ਪੂਰੀ ਕਰ ਲੈਂਦੇ ਹਾਂ, ਫਿਰ ਅਗਲੇ ਦਿਨ ਆਪਾਂ ਤੜਕੇ ਚੱਲ ਪਈਦਾ।
ਹੂੰ ਕੀ ਕਹੋਗੇ ਜਿਹੜੇ ਨੌਜਵਾਨ ਹਜੇ ਤੱਕ ਇੱਥੇ ਜਾਂ ਬਜ਼ੁਰਗ ਇੱਥੇ ਤੱਕ ਨਹੀਂ ਪਹੁੰਚੇ ਦਰਸ਼ਨ ਕਰਨ ਲਈ, ਕਿਉਂਕਿ ਬਹੁਤ ਫੈਸਿਲਿਟੀ, ਹੁਣ ਤਾਂ ਜਹਾਜ਼ ਵੀ ਚੱਲ ਪਿਆ, ਸਭ ਕੁਝ ਫੈਸਿਲਿਟੀਆਂ ਨੇ, ਪਰ ਤੁਸੀਂ ਫਿਰ ਵੀ ਟਰੈਕਟਰ ਟਰਾਲੀ ਤੇ?
ਹਾਂਜੀ ਹਾਂਜੀ। ਜੀ ਜੀ। ਹਾਂਜੀ, ਕਈ ਹੁਣ ਸਾਡੇ ਨਾਲ ਵੀ ਜਿਹੜੇ ਪਹਿਲੀ ਵਾਰੀ ਆਏ ਆ ਅਤੇ ਪਹਿਲੀ ਵਾਰੀ ਵੀ ਆ ਕੇ ਪੰਜੇ ਤਖਤਾਂ ਦੇ ਦਰਸ਼ਨ ਕਰਨੇ ਇੱਕ ਬਹੁਤ ਵੱਡੀ ਗੱਲ ਹੈ ਜੀ।
ਹੂੰ ਹੂੰ
ਅਤੇ ਚਲੋ ਇਹ ਮਹਾਰਾਜ ਦੀ ਕਿਰਪਾ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਚਲੋ ਅੰਗ ਸੰਗ ਸਹਾਈ ਹੋ ਕੇ ਮਹਾਰਾਜ ਦੀ ਕਿਰਪਾ ਨੇ ਆਪਣੀ ਕਿਰਪਾ ਕੀਤੀ ਹੈ ਅਤੇ ਆਪਾਂ ਇਹ ਯਾਤਰਾ ਆਰੰਭ ਕੀਤੀ।
ਹੂੰ ਯਾਤਰਾ ਬਿਲਕੁਲ ਗੱਲ ਸਹੀ ਹੈਗੀ ਹੈ ਕਿ ਯਾਤਰਾ ਆਰੰਭ ਕਰ ਲਿੱਤੀ ਗਈ ਹੈ। ਇੱਕ ਵਾਰ ਫੇਰ ਦਿਖਾਉਂਦੇ ਆ ਕਿ ਟਰੈਕਟਰ ਟਰਾਲੀ ਤੇ ਇਸ ਦੇ ਵਿੱਚ ਤੇ ਜਿਹੜਾ ਆ ਇਹ ਯਾਤਰਾ ਕਰਦੇ ਆਏ ਨੇ। ਉਹ ਸਮਾਂ ਸੀ, ਪੁਰਾਤਨ ਸਮਾਂ ਸੀ ਜਦ ਗੁਰੂ ਸਾਹਿਬ ਇੱਥੇ ਆਪਣੇ ਘੋੜਿਆਂ ਦੇ ਉੱਤੇ ਜਿਹੜੇ ਪਹੁੰਚੇ ਸਨ, ਪਰ ਅ, ਹੁਣ ਟਰੈਕਟਰ ਟਰਾਲੀ ਤੇ ਆਉਣਾ ਵੀ ਮੁਸ਼ਕਿਲ ਸੀ ਕਿਉਂਕਿ ਬਹੁਤ ਸਾਰੀ ਫੈਸਿਲਿਟੀਜ਼ ਨੇ, ਅਸੀਂ ਲੋਕ ਜਿਹੜੇ ਨੇ ਉਹ ਆਦੀ ਵੀ ਹੋ ਚੁੱਕੇ ਫੈਸਿਲਿਟੀਜ਼ ਦੇ, ਅ, ਜਾਂ ਤਾਂ ਟ੍ਰੇਨ ਚੂਜ਼ ਕਰਦੇ ਆ ਤਾਂ ਜਾਂ ਫਿਰ ਪਲੇਨ, ਕਿਉਂਕਿ ਸਾਨੂੰ ਇਹ ਡਰ ਰਹਿੰਦਾ ਕਿ ਜੇਕਰ ਅਸੀਂ ਆਪਣੀ ਕਾਰ ਦੇ ਵਿੱਚ ਵੀ ਆਈਏ ਤਾਂ ਵੀ ਖਤਰਾ ਰਹੇਗਾ, ਰਸਤੇ ਦਿੱਕਤ ਆਵੇਗੀ। ਪਰ ਇਹ ਵੀਰ ਹੋਣੀ ਜਿਸ ਤਰੀਕੇ ਨਾਲ ਅ, ਸਫ਼ਰ ਆਰੰਭ ਕਰਦੇ ਨੇ, ਹਜੇ ਕੇਵਲ ਤੀਜੇ ਤਖਤ ਤੇ ਆਏ ਨੇ, ਦੋ ਤਖਤ ਹਜੇ ਹੋਰ ਬਾਕੀ ਆ, ਪੰਜ ਤਖਤਾਂ ਦੀ ਯਾਤਰਾ ਕੀਤੀ ਜਾਵੇਗੀ ਇਸੇ ਟਰੈਕਟਰ ਟਰਾਲੀ ਦੇ ਉੱਤੇ। ਸੋ ਖਾਸ ਇਹ ਚੀਜ਼ ਸੀਗੀ ਤਾਂ ਹੀ ਤੁਹਾਡੇ ਅਸੀਂ ਅੱਗੇ ਲੈ ਕੇ ਆਏ ਹਾਂ ਕਿ ਹਿੰਮਤ ਦੀ ਗੱਲ ਹੈ, ਉਸ ਪਰਮਾਤਮਾ ਦੇ ਆਸ਼ੀਰਵਾਦ ਦੀ ਗੱਲ ਹੈ ਤੇ ਹੌਸਲੇ ਦੀ ਗੱਲ ਹੈ ਜਿਹੜਾ ਅੱਜ ਇੱਥੇ ਹਜੂਰ ਸਾਹਿਬ ਤਖਤ ਤੇ ਆਪਣੀ ਟਰੈਕਟਰ ਟਰਾਲੀ ਲੈ ਕੇ ਪੰਜਾਬ ਤੋਂ ਕੁਝ ਨੌਜਵਾਨ ਪਹੁੰਚੇ ਨੇ। ਕੈਮਰਾਮੈਨ ਜੱਗੀ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, Nanded ਸਾਹਿਬ।